ਪੰਜਾਬ ਸਰਕਾਰ ਦੁਆਰਾ ਜਿਹੜਾ ਕੈਬਨਿਟ ਤੋਂ ਬਾਅਦ ਫੈਸਲਾ ਲਿਆ ਗਿਆ, ਜਿਹੜੀ ਰਾਹਤ ਪੈਕੇਜ ਪੰਜਾਬ ਦੇ ਹੜ੍ਹ ਪੀੜਤ ਲੋਕਾਂ ਨੂੰ ਦਿੱਤੀ ਗਈ ਹੈ, ਮੇਰੇ ਖਿਆਲ ਇਹ ਫੈਸਲਾ ਕੋਈ ਬਹੁਤਾ ਸ਼ਲਾਘਾਯੋਗ ਨਹੀਂ ਹੈ ਔਰ ਇਹ ਕੋਝਾ ਮਜ਼ਾਕ ਉਹਨਾਂ ਹੜ੍ਹ ਪੀੜਤ ਵਾਲੇ ਲੋਕਾਂ ਦੇ ਨਾਲ ਕੀਤਾ ਗਿਆ ਹੈ। ਔਰ ਜਿਹੜੀ ਇਹ ਵੀਹ ਹਜ਼ਾਰ ਰੁਪਇਆ ਪ੍ਰਤੀ ਏਕੜ ਦਾ ਐਲਾਨ ਕੀਤਾ ਗਿਆ ਹੈ, ਬੇਹੱਦ ਘੱਟ ਹੈ। ਅਸੀਂ ਮੰਗ ਕੀਤੀ ਸੀ ਪੰਜਾਬ ਕਾਂਗਰਸ ਪਾਰਟੀ ਵੱਲੋਂ ਵੀ ਘੱਟ ਤੋਂ ਘੱਟ ਸੱਠ ਤੋਂ ਸੱਤਰ ਹਜ਼ਾਰ ਰੁਪਇਆ ਜਿਹੜਾ ਪ੍ਰਤੀ ਏਕੜ ਉਹ ਕਾਂਗਰਸ ਇਹਨਾਂ ਨੂੰ ਸਰਕਾਰ ਨੂੰ ਜਿਹੜਾ ਹੈ ਉਹ ਬਿਨਾਂ ਦੇਰੀ ਐਲਾਨ ਕਰਨਾ ਚਾਹੀਦਾ ਹੈ। ਉਸ ਦੇ ਨਾਲ ਨਾਲ ਜਿਹੜਾ ਚਾਰ ਲੱਖ ਰੁਪਇਆ ਮ੍ਰਿਤਕਾਂ ਨੂੰ ਦਿੱਤਾ ਗਿਆ, ਇਹ ਵੀ ਬੇਹੱਦ ਘੱਟ ਹੈ। ਇਹਨੂੰ ਵਧਾ ਕੇ ਇਸ ਰਾਸ਼ੀ ਨੂੰ ਪੱਚੀ ਲੱਖ ਕਰਨਾ ਚਾਹੀਦਾ ਹੈ। ਔਰ ਇੱਕ ਗੱਲ ਹੋਰ ਮੈਂ ਜਿਹੜੀ ਕਹਿਵਾਂ ਕਹਿਣਾ ਚਾਹਾਂਗਾ, ਪੰਜਾਬ ਦੀ ਕੈਬਨਿਟ ਤੋਂ ਬਾਅਦ ਜਿਹੜਾ ਪੰਜਾਬ ਸਰਕਾਰ ਵੱਲੋਂ ਫੈਸਲਾ ਲਿਆ ਗਿਆ ਹੜ੍ਹ ਪੀੜਤ ਇਲਾਕਿਆਂ ਦੇ ਵਿੱਚ ਹੜ੍ਹ ਪੀੜਤ ਲੋਕਾਂ ਨੂੰ, ਪ੍ਰਭਾਵਿਤ ਲੋਕਾਂ ਨੂੰ ਰਾਹਤ ਦੇਣ ਦਾ, ਇਹ ਕਿਤੇ ਨਾ ਕਿਤੇ ਇਸ ਕਰਕੇ ਮੈਂ ਇਹਦੀ ਨਿੰਦਿਆ ਕਰਨੀ ਚਾਹੁੰਦਾ ਕਿ ਇਹਦੇ ਵਿੱਚ ਕੱਲ੍ਹ ਜਿਹੜਾ ਐਲਾਨ ਕੀਤਾ ਗਿਆ ਪੰਜਾਬ ਦੀ ਕੈਬਨਿਟ ਕਰਨ ਤੋਂ ਬਾਅਦ ਪੰਜਾਬ ਸਰਕਾਰ ਵੱਲੋਂ, ਉਹਦੇ ਵਿੱਚ ਕਿਤੇ ਵੀ ਜਿਹੜਾ ਸਾਡਾ ਗਰੀਬ ਵਰਗ ਹੈ, ਜਿਹੜੇ ਗਰੀਬ ਖੇਤ ਮਜ਼ਦੂਰ ਨੇ, ਦਿਹਾੜੀਦਾਰ ਨੇ, ਕਿਰਤੀ ਹੈ, ਕਾਮੇ ਹੈ, ਅੱਜ ਉਹਨਾਂ ਕਿਰਤੀਆਂ ਕਾਮਿਆਂ ਵਾਸਤੇ ਪੰਜਾਬ ਸਰਕਾਰ ਵੱਲੋਂ ਕੋਈ ਵੀ ਇਹਨਾਂ ਵਰਗ ਵਾਸਤੇ ਸਾਡੇ ਕੋਈ ਵੀ ਐਲਾਨ ਜਿਹੜਾ ਨਹੀਂ ਕਰਨਾ, ਇਹ ਬੇਹੱਦ ਹੀ ਅਤੀ ਨਿੰਦਨੀय ਗੱਲ ਹੈ। ਔਰ ਇਹਦੇ ਵਿੱਚ ਪੰਜਾਬ ਸਰਕਾਰ ਨੂੰ ਇੱਕ ਗੱਲ ਸਮਝਣ ਦੀ ਲੋੜ ਹੈ ਕਿ ਪੰਜਾਬ ਦੀ ਜਿਹੜੀ ਲੈਂਡ ਹੈ, ਪੰਜਾਬ ਦੀ ਜਿਹੜੀ ਜ਼ਮੀਨ ਹੈ ਔਰ ਪੰਜਾਬ ਦੀ ਜਿਹੜੀਆਂ ਜਿਹੜੀ ਲਾਈਫ ਹੈ ਉਹ ਬੇਸ਼ਕੀਮਤੀ ਹੈ, ਲੋਕਾਂ ਦੀ ਜਿਹੜੀ ਜਿਹੜੀ ਜ਼ਿੰਦਗੀ ਹੈ, ਔਰ ਉਹਦੇ ਵਾਸਤੇ ਇਹਨਾਂ ਨੂੰ ਜਿਹੜਾ ਬਿਲਕੁਲ ਯੋਗ ਰਕਮ ਜਿਹੜੀ ਬਣਦੀ ਹੈ ਉਹ ਦੇਣੀ ਇਹਨਾਂ ਨੂੰ ਐਲਾਨ ਕਰਨਾ ਇਹਨਾਂ ਦਾ ਫਰਜ਼ ਬਣਦਾ ਸੀਗਾ। ਕਿਉਂਕਿ ਮੇਰਾ ਇਹ ਜ਼ਾਤੀ ਤੌਰ ਤੇ ਮੰਨਣਾ ਹੈ ਕਿ ਜਿਹੜਾ ਗਰੀਬ ਵਰਗ ਹੈ ਇਹਨਾਂ ਦੇ ਵਿੱਚ ਹੁਣ ਆਰਥਿਕ ਮੰਦਹਾਲੀ ਫੈਲੀ ਹੈ ਬੁਰੇ ਤਰੀਕੇ ਦੇ ਨਾਲ। ਇਹਨਾਂ ਗਰੀਬ ਲੋਕਾਂ ਦੀ ਪਰਿਵਾਰਾਂ ਦੀਆਂ ਦਿਹਾੜੀਆਂ ਟੁੱਟ ਗਈਆਂ। ਦਿਹਾੜੀਆਂ ਟੁੱਟਣ ਕਰਕੇ ਇਹ ਗਰੀਬ ਲੋਕ ਜਿੱਥੇ ਪੰਦਰਾਂ ਹਜ਼ਾਰ ਰੁਪਇਆ ਮਹੀਨਾ ਆਰਾਮ ਨਾਲ ਕਮਾ ਲੈਂਦੇ ਸੀ ਦਿਹਾੜੀ ਕਰਕੇ, ਹੁਣ ਜੋ ਹਾਲਾਤ ਪੰਜਾਬ ਦੇ ਅੰਦਰ ਹੜ੍ਹ ਦੇ ਕਰ ਕਾਰਨ ਬਣੇ ਆ, ਇਹ ਤਿੰਨ ਮਹੀਨੇ ਦੀਆਂ ਲਗਭਗ ਇਹਨਾਂ ਦੀਆਂ ਦਿਹਾੜੀਆਂ ਜਿਹੜੀਆਂ ਪ੍ਰਭਾਵਿਤ ਹੋਈਆਂ ਨੇ। ਔਰ ਪੰਜਾਬ ਸਰਕਾਰ ਨੂੰ ਜਿੱਥੇ ਸਾਡੇ ਕਿਸਾਨ ਭਰਾਵਾਂ ਵਾਸਤੇ, ਦੂਸਰੇ ਭਰਾਵਾਂ ਵਾਸਤੇ ਐਲਾਨ ਕੀਤਾ ਹੈ, ਉਹਦੇ ਨਾਲ ਨਾਲ ਇਹਨਾਂ ਗਰੀਬ ਖੇਤ ਮਜ਼ਦੂਰਾਂ ਵਾਸਤੇ, ਕਿਰਤੀਆਂ ਕਾਮਿਆਂ ਵਾਸਤੇ, ਮਜ਼ਦੂਰਾਂ ਵਾਸਤੇ ਘੱਟੋ ਘੱਟ ਪੰਜਾਹ ਹਜ਼ਾਰ ਰੁਪਇਆ ਜਿਹੜਾ ਉਹ ਹਰ ਪਰਿਵਾਰ ਨੂੰ, ਪੀੜਤ ਪਰਿਵਾਰ ਨੂੰ ਦੇਣਾ ਜ਼ਰੂਰ ਐਲਾਨ ਕਰਨਾ ਚਾਹੀਦਾ, ਤਾਂ ਜੋ ਇਸ ਵਰਗ ਦੀ ਵੀ ਗਰੀਬ ਕਿਰਤੀ ਕਾਮਿਆਂ ਦੀ ਬਾਂਹ ਵੀ ਫੜਨ ਦਾ ਕੰਮ ਕੀਤਾ ਜਾ ਸਕੇ। ਔਰ ਜਿੱਥੋਂ ਤੱਕ ਸਵਾਲ ਹੈ ਇਸ ਵਰਗ ਦੇ ਜਿਹੜੇ ਘਰ ਨੇ, ਉਹ ਘਰ ਰੁੜ ਚੁੱਕੇ ਨੇ, ਬੁਰੇ ਤਰੀਕੇ ਨਾਲ ਢਹਿ ਢੇਰੀ ਹੋ ਚੁੱਕੇ ਨੇ, ਉਹਨਾਂ ਨੂੰ ਨਵੇਂ ਘਰ ਬਣਾਉਣ ਵਾਸਤੇ ਵੀ, ਔਰ ਖਾਸ ਕਰਕੇ ਖੇਤ ਮਜ਼ਦੂਰ ਗਰੀਬ ਕਿਸਾਨਾਂ ਦੀ ਅਗਰ ਆਪਾਂ ਨਾਲ ਗੱਲ ਕਰਦੇ ਹਾਂ ਤੇ ਜਿਹੜੇ ਗਰੀਬ ਕਿਸਾਨ ਨੇ, ਖੇਤ ਮਜ਼ਦੂਰ ਭਰਾ ਨੇ, ਦਿਹਾੜੀਦਾਰ ਨੇ, ਇਹਨਾਂ ਦੇ ਘਰਾਂ ਵਾਸਤੇ ਪੰਦਰਾਂ ਪੰਦਰਾਂ ਲੱਖ ਰੁਪਈਆ ਜਿਹੜਾ ਹੈ ਉਹ ਗ੍ਰਾਂਟ ਜਿਹੜੀ ਹੈ ਪੰਜਾਬ ਸਰਕਾਰ ਨੂੰ ਤੁਰੰਤ ਬਿਨਾਂ ਦੇਰੀ ਐਲਾਨ ਕਰਨਾ ਚਾਹੀਦਾ ਹੈ। ਔਰ ਜਿਨ੍ਹਾਂ ਦੀਆਂ ਛੱਤਾਂ ਕੱਚੀਆਂ ਨੇ, ਚੋਂਦੀਆਂ ਪਈਆਂ ਨੇ ਬਰਸਾਤਾਂ ਦੇ ਵਿੱਚ, ਔਰ ਬਾਲੇ ਔਰ ਗਾਡਰ ਜਿਹੜੇ ਆ ਚੇਂਜ ਕਰਨ ਵਾਲੇ ਹੋਏ ਪਏ ਆ, ਉਹਨਾਂ ਵਾਸਤੇ ਪੰਜ ਪੰਜ ਲੱਖ ਰੁਪਇਆ ਜਿਹੜਾ ਹੈ ਸਰਕਾਰ ਨੂੰ ਬਿਨਾਂ ਦੇਰੀ ਇਹ ਗ੍ਰਾਂਟ ਜਾਰੀ ਕਰਨੀ ਚਾਹੀਦੀ ਹੈ, ਤਾਂ ਜੋ ਅਸੀਂ ਪੰਜਾਬ ਨੂੰ ਮੁੜ ਦੁਬਾਰਾ ਪੱਬਾਂ ਭਾਰ ਖੜੇ ਕਰ ਸਕੀਏ। ਔਰ ਅੱਜ ਪੰਜਾਬ ਸਰਕਾਰ ਨੂੰ ਖੁੱਲ੍ਹਾ ਦਿਲ ਵਿਖਾਉਣਾ ਚਾਹੀਦਾ ਔਰ ਖੁੱਲ੍ਹਾ ਦਿਲ ਵਿਖਾ ਕੇ ਅੱਗੇ ਆਉਣਾ ਚਾਹੀਦਾ ਹੈ। ਔਰ ਜਿੱਥੇ ਅੱਜ ਆਵਾਮ ਸਾਰਾ ਪੰਜਾਬ ਦਾ ਇਹ ਦੇਖ ਰਿਹਾ ਕਿ ਪੰਜਾਬ ਸਰਕਾਰ ਅੱਗੇ ਆਏਗੀ, ਉੱਥੇ ਅੱਜ ਕੇਂਦਰ ਸਰਕਾਰ ਵੀ ਜਿਹੜਾ ਅੱਜ ਸਹਾਇਤਾ ਕਰਕੇ ਗਈ ਹੈ, ਅੱਜ ਉਹ ਵੀ ਊਂਠ ਦੇ ਮੂੰਹ ਦੇ ਵਿੱਚ ਜੀਰੇ ਵਾਲੀ ਗੱਲ ਹੈ। ਇੰਨੀ ਕੁ ਗ੍ਰਾਂਟ ਦੇ ਨਾਲ ਜਿਹੜਾ ਹੈ ਪੰਜਾਬ ਨੂੰ ਐਡੇ ਵੱਡੇ ਪੱਧਰ ਤੇ ਜਿਹੜੀ ਮਾਰ ਪਈ ਹੈ, ਉਹ ਇੰਨੀ ਗ੍ਰਾਂਟ ਦੇ ਨਾਲ ਪੰਜਾਬ ਸੰਭਲ ਨਹੀਂ ਸਕਦਾ। ਅੱਜ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਨੂੰ ਵੀ ਚਾਹੀਦਾ ਸੀਗਾ ਵੱਡਾ ਦਿਲ ਦਿਖਾ ਕੇ ਔਰ ਪੰਜਾਬ ਦੇ ਪ੍ਰਤੀ, ਕਿਉਂਕਿ ਪੰਜਾਬ ਉਹ ਸੂਬਾ ਹੈ ਜਿਹੜਾ ਹਮੇਸ਼ਾ ਹਿੰਦੁਸਤਾਨ ਦੇ ਨਾਲ ਹਿੱਕ ਦੇ ਨਾਲ ਹਿੱਕ ਡਾਹ ਕੇ ਖਲੋਤਾ। ਕੋਈ ਵੀ ਮੁਸੀਬਤ ਦੇਸ਼ ਦੇ ਉੱਪਰ ਆਈ ਹੈ ਤੇ ਪੰਜਾਬ ਨੇ ਵੱਧ ਚੜ੍ਹ ਕੇ ਸਾਥ ਦਿੱਤਾ ਹੈ। ਅੱਜ ਲੋੜ ਹੈ ਦੋਵਾਂ ਸਰਕਾਰਾਂ ਨੂੰ, ਕੇਂਦਰ ਸਰਕਾਰ ਨੂੰ ਔਰ ਪੰਜਾਬ ਸਰਕਾਰ ਨੂੰ, ਖੁੱਲ੍ਹ ਕੇ ਆਪਣਾ ਖਜ਼ਾਨਾ ਜਿਹੜਾ ਹੈ, ਖਜ਼ਾਨੇ ਦੇ ਮੂੰਹ ਖੋਲ੍ਹ ਕੇ ਔਰ ਪੰਜਾਬ ਦੇ ਹੜ੍ਹ ਪੀੜਤ ਜਿਹੜੇ ਇਲਾਕੇ ਲੋਕ ਪ੍ਰਭਾਵਿਤ ਹੋਏ ਹੈ, ਉਹਨਾਂ ਦੀ ਮਦਦ ਵਾਸਤੇ ਅੱਗੇ ਆਉਣਾ ਬਣਦਾ ਹੈ। ਔਰ ਕਿਸਾਨ ਭਰਾਵਾਂ ਨੂੰ ਜਿੱਥੇ ਸੱਤਰ ਹਜ਼ਾਰ ਰੁਪਈਆ ਪ੍ਰਤੀ ਏਕੜ ਦਾ ਦੇਣਾ ਬਣਦਾ ਹੈ, ਜਿੱਥੇ ਮ੍ਰਿਤਕ ਨੇ ਉਹਨਾਂ ਨੂੰ ਉੱਥੇ ਪੱਚੀ ਲੱਖ ਰੁਪਈਆ ਦੇਣਾ ਬਣਦਾ ਹੈ, ਜਿੱਥੇ ਗਰੀਬ ਕਿਰਤੀ ਕਾਮੇ ਖੇਤ ਮਜ਼ਦੂਰ ਜਿਨ੍ਹਾਂ ਦੇ ਘਰ ਢਹਿ ਢੇਰੀ ਹੋ ਗਏ ਉਹਨਾਂ ਦੇ ਵਾਸਤੇ ਉਹਨਾਂ ਨੂੰ ਪੰਦਰਾਂ ਲੱਖ ਰੁਪਇਆ, ਔਰ ਜਿਨ੍ਹਾਂ ਦੀ ਦਿਹਾੜੀ ਟੁੱਟ ਚੁੱਕੀ ਹੈ ਉਹਨਾਂ ਸਾਰਿਆਂ ਦਿਹਾੜੀਦਾਰਾਂ ਵਾਸਤੇ, ਸਾਡੇ ਸਾਥੀਆਂ ਵਾਸਤੇ ਪੰਜਾਹ ਹਜ਼ਾਰ ਰੁਪਇਆ ਪ੍ਰਤੀ ਪਰਿਵਾਰ ਜਿਹੜਾ ਹੈ ਉਹ ਦੇਣਾ ਬਣਦਾ ਹੈ। ਔਰ ਜਲਦ ਜਿਹੜਾ ਬਿਨਾਂ ਦੇਰੀ ਦੇ ਇਹਨਾਂ ਨੂੰ ਇਹ ਐਲਾਨ ਕਰਨਾ ਚਾਹੀਦਾ ਹੈ।